ਝੋਨੇ ਨੂੰ ਛੱਡ ਕੇ ਹੋਰ ਫਸਲਾਂ ਲਾਈਆਂ ਜਾਣ ਜੇ ਪਾਣੀ ਨੂੰ ਬਚਾਉਣਾ। ਇੱਕ ਹੈਗਾ ਜਿਹੜਾ ਨਹਿਰ ਦਾ ਪਾਣੀ ਹੈ, ਉਹ ਜ਼ਿਆਦਾ ਦਿੱਤਾ ਜਾਵੇ। ਸਾਰੇ ਪੰਜਾਬ 'ਚ ਹਰ ਕਿਸਾਨ ਦੇ ਨੱਕੇ ਤੱਕ ਨਹਿਰੀ ਪਾਣੀ ਜਾਣਾ ਚਾਹੀਦਾ। ਦੂਜੀ ਗੱਲ ਤੁਸੀਂ ਪੂਸੇ ਦੀ ਕਹੀ ਹੈ, ਮੈਂ ਸਮਝਦਾ ਪੂਸੇ ਦੀ ਕੋਈ ਅਜੇ ਬਦਲ ਨਹੀਂ ਆਇਆ। ਜਿਹੜੀ ਉਹ ਦੂਜੀ ਫਸਲ ਕਹਿੰਦੇ ਆ ਕਿ ਛੱਬੀ ਝੋਨਾ, ਉਹ ਦਸ ਕੁਇੰਟਲ ਘੱਟ ਨਿਕਲਦਾ ਪੂਸੇ ਤੋਂ, ਪੂਸੇ ਤੋਂ ਦਸ ਕੁਇੰਟਲ ਘੱਟ ਨਿਕਲਦਾ। ਇੱਕ ਜਿਹੜੀ ਪੂਸੇ ਦੀ ਵੈਰਾਈਟੀ ਹੈ ਚੌਲਾਂ ਦੀ, ਉਹ ਛੱਬੀ ਨਹੀਂ ਮੁਕਾਬਲਾ ਕਰਦੀ ਉਹਦਾ। ਖਰੀਦ ਗਰੰਟੀ ਕਰੇ ਮੂੰਗੀ ਦੀ, ਮੂੰਗੀ ਦੀ ਖਰੀਦ ਗਰੰਟੀ ਨਹੀਂ ਕਰਦੇ, ਮੂੰਗੀ ਦੀ ਨਹੀਂ ਕਰਦੇ, ਹੋਰ ਫਸਲਾਂ ਦੀ ਨਹੀਂ ਕਰਦੇ, ਸੂਰਜਮੁਖੀ ਦੀ ਨਹੀਂ ਕਰਦੇ, ਪਿਪਲਾਮੈਂਟ ਲੱਗਦਾ ਉਹਦੀ ਨਹੀਂ ਕਰਦੇ, ਮੱਕੀ ਦੀ ਨਹੀਂ ਕਰਦੇ। ਆ ਦੁਆਬੇ ਦੇ ਵਿੱਚ ਬਹੁਤ ਮੱਕੀ ਆ, ਮਾਲਵੇ 'ਚ ਵੀ ਬਹੁਤ ਮੱਕੀ ਲੱਗੀ ਵੀ ਆ, ਉਹ ਪਤਾ ਨਹੀਂ ਕਿਵੇਂ ਅੱਠ ਅੱਠ ਨੌ ਨੌ ਸੌ ਨੂੰ ਮਿਲ- ਵਿਕਣੀ ਹੈ।
ਉਹ ਤੁਸੀਂ ਜੁੜੇ ਹੋਏ ਹੋ Maur Television ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਦੋਸਤੋ, ਸੱਠ ਦੇ ਦਹਾਕੇ ਦੇ ਵਿੱਚ ਸਾਡੇ ਇੱਧਰ ਹਰੀ ਕ੍ਰਾਂਤੀ ਆਈ, ਉਸ ਤੋਂ ਬਾਅਦ ਖੇਤੀਬਾੜੀ ਦੇ ਵਿੱਚ ਬਹੁਤ ਵੱਡੀ ਤਬਦੀਲੀ ਹੋਈ। ਖੇਤੀਬਾੜੀ ਨੇ ਇੱਕਦਮ ਆ ਜਿਹੜਾ ਉੱਪਰ ਨੂੰ ਬਲਰਸ਼ ਕੀਤਾ, ਕਿਉਂਕਿ ਕੀਟਨਾਸ਼ਕ ਦਵਾਈਆਂ ਦੇ ਨਾਲ ਇੱਕ ਵਾਰ ਤਾਂ ਜਿਹੜਾ ਉਹ ਖੇਤੀ ਦੇ ਵਿੱਚੋਂ ਲਾਭ ਹੋ ਗਿਆ, ਪਰ ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਉਹ ਖੇਤੀਬਾੜੀ ਆ ਉਹ ਕਰਜ਼ੇ ਦਾ ਜਿਹੜਾ ਉਹ ਧੰਦਾ ਬਣ ਗਈ, ਕਿਉਂਕਿ ਇਸ ਨੇ ਕਿਸਾਨਾਂ ਨੂੰ ਆ ਜਿਹੜਾ ਉਹ ਕਰਜ਼ਾ ਦਿੱਤਾ ਔਰ ਮਜ਼ਦੂਰਾਂ ਨੂੰ ਖੇਤੀ ਦੇ ਵਿੱਚੋਂ ਬਾਹਰ ਕਰਤਾ। ਲਗਾਤਾਰ ਸਰਕਾਰਾਂ ਜਿਹੜੀਆਂ ਉਹ ਹਰ ਵਾਰ ਆਉਂਦੀਆਂ ਕਿ ਅਸੀਂ ਖੇਤੀਬਾੜੀ ਦੇ ਲਈ ਨਵਾਂ ਮਾਡਲ ਲੈ ਕੇ ਆਵਾਂਗੇ, ਅਸੀਂ ਖੇਤੀਬਾੜੀ ਦੇ ਲਈ ਇਹ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਸੀਐਮ ਭਗਵੰਤ ਮਾਨ ਦਾ ਬਿਆਨ ਸੀਗਾ ਕਿ ਜਿਹੜਾ ਪੂਸਾ ਚੁਤਾਲੀ ਆ ਉਹ ਨਹੀਂ ਲਾਉਣਾ ਚਾਹੀਦਾ, ਕਿਉਂਕਿ ਉਹਦੇ ਨਾਲ ਜਿਹੜੀ ਪਾਣੀ ਦੀ ਖਪਤ ਜ਼ਿਆਦਾ ਹੁੰਦੀ ਆ। ਤੇ ਦੂਜੇ ਪਾਸੇ ਕੀ ਇਸ ਤਰ੍ਹਾਂ ਦੇ ਕਰਨ ਕਰਨ ਦੇ ਨਾਲ ਕਿੰਨਾ ਕੁ ਟਾਈਮ ਆ ਜਿਹੜਾ ਉਹ ਖੇਤੀ ਨੂੰ ਜਾਂ ਧਰਤੀ ਦੇ ਹੇਠਲੇ ਪਾਣੀ ਨੂੰ ਬਚਾਇਆ ਜਾ ਸਕਦਾ? ਤਮਾਮ ਸਵਾਲਾਂ ਦੇ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਕਿਰਤੀ ਕਿਸਾਨ ਦੇ ਸੂਬਾ ਪ੍ਰਧਾਨ ਨਿਰਭੈ ਸਿੰਘ ਢੁੱਡੀਕੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਪ੍ਰਧਾਨ ਜੀ।
ਹਾਂਜੀ
ਪ੍ਰਧਾਨ ਜੀ, ਪਹਿਲਾ ਸਵਾਲ ਇਹੀ ਆ ਕਿ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨੇ ਬਿਆਨ ਦਿੱਤਾ ਕਿ ਫੂਸਾ ਚੁਤਾਲੀ ਨਹੀਂ ਲਾਉਣਾ ਚਾਹੀਦਾ, ਚਲੋ ਲੋਕਾਂ ਨੇ ਲਾਇਆ ਨਹੀਂ, ਉਸ ਦੀ ਵਜ੍ਹਾ ਤੇ ਹੋਰ ਹੋਰ ਬੀਜ ਲਾ ਲਏ। ਕਿੰਨਾ ਕੁ ਟਾਈਮ ਇਸ ਤਰ੍ਹਾਂ ਕਰਨ ਦੇ ਨਾਲ ਖੇਤੀਬਾੜੀ ਹੈ ਜਿਹੜੀ ਉਹ ਬਚੀ ਰਹੂਗੀ ਤੇ ਜਾਂ ਧਰਤੀ ਹੇਠਲਾ ਪਾਣੀ ਕਿੰਨਾ ਟਾਈਮ ਜਿਹੜਾ ਉਹ ਨਿਕਲ ਸਕਦਾ?
ਦੇਖੋ, ਅਸਲ ਤਾਂ ਹੈਗਾ ਝੋਨੇ ਨੂੰ ਛੱਡ ਕੇ ਹੋਰ ਫਸਲਾਂ ਲਾਈਆਂ ਜਾਣ ਜੇ ਪਾਣੀ ਨੂੰ ਬਚਾਉਣਾ।
ਹੂੰ
ਇੱਕ ਹੈਗਾ ਜਿਹੜਾ ਨਹਿਰ ਦਾ ਪਾਣੀ ਹੈ, ਉਹ ਜ਼ਿਆਦਾ ਦਿੱਤਾ ਜਾਵੇ।
ਹੂੰ
ਨਹਿਰਾਂ ਇਸ ਟਾਈਮ ਬਿਲਕੁਲ ਸੁੱਕੀਆਂ, ਜੇਠ ਤੇ ਹਾੜ ਦੇ ਮਹੀਨੇ ਇਹ ਨਹਿਰਾਂ ਨਹੀਂ ਛੱਡਦੇ ਜਾਣ ਕੇ, ਜਦੋਂ ਪਾਣੀ ਦੀ ਲੋੜ ਆ ਉਦੋਂ ਇਹ ਨਹਿਰਾਂ ਬੰਦ ਰੱਖਦੇ ਆ, ਉਦੋਂ ਪਤਾ ਨਹੀਂ ਪਾਣੀ ਇਹ ਕਿੱਧਰ ਲੈ ਜਾਂਦੇ ਆ ਇਹ।
ਹੂੰ ਹੂੰ ਲੋੜ ਆ। ਹੂੰ। ਹੂੰ।
ਤੇ ਸਿਰਫ ਦੋ ਮਹੀਨੇ ਸਾਲ ਤੇ ਨਹਿਰ ਛੱਡਦੇ ਆ।
ਹੂੰ।
ਇਹ ਇੱਕ ਤਾਂ ਇਹ ਪਾਣੀ ਦਾ ਜੇ ਲੈਵਲ ਉੱਤੇ ਲਿਆਉਣਾ ਤੇ ਨਹਿਰੀ ਪਾਣੀ ਦਾ ਲੱਗਣਾ ਜ਼ਰੂਰੀ ਹੈ।
ਹੂੰ
ਸਾਰੇ ਪੰਜਾਬ 'ਚ ਹਰ ਕਿਸਾਨ ਦੇ ਨੱਕੇ ਤੱਕ ਨਹਿਰੀ ਪਾਣੀ ਜਾਣਾ ਚਾਹੀਦਾ।
ਹੂੰ।
ਦੂਜੀ ਗੱਲ ਤੁਸੀਂ ਪੂਸੇ ਦੀ ਕਹੀ ਹੈ, ਮੈਂ ਸਮਝਦਾ ਪੂਸੇ ਦੀ ਕੋਈ ਅਜੇ ਬਦਲ ਨਹੀਂ ਆਇਆ।
ਹੂੰ
ਜਿਹੜੀ ਉਹ ਦੂਜੀ ਫਸਲ ਕਹਿੰਦੇ ਆ ਕਿ ਛੱਬੀ ਝੋਨਾ, ਉਹ ਦਸ ਕੁਇੰਟਲ ਘੱਟ ਨਿਕਲਦਾ ਪੂਸੇ ਤੋਂ, ਪੂਸੇ ਤੋਂ ਦਸ ਕੁਇੰਟਲ ਘੱਟ ਨਿਕਲਦਾ।
ਹੂੰ ਹੂੰ
ਇੱਕ ਜਿਹੜੀ ਪੂਸੇ ਦੀ ਵੈਰਾਈਟੀ ਹੈ ਚੌਲਾਂ ਦੀ, ਉਹ ਛੱਬੀ ਨਹੀਂ ਮੁਕਾਬਲਾ ਕਰਦੀ ਉਹਦਾ।
ਹੂੰ
ਛੱਬੀ ਦਾ ਬਹੁਤ ਮਾੜਾ ਝੋਨਾ ਹੈ, ਇਹਦੀ ਟੋਟ ਬਹੁਤ ਆ, ਸ਼ੈਲਰਾਂ ਵਾਲੇ ਨੂੰ ਬਹੁਤ ਘਾਟਾ ਪੈਂਦਾ।
ਹੂੰ ਹੂੰ।
ਪੂਸਾ ਇੱਕ ਬਹੁਤ ਵਧੀਆ ਵੈਰਾਈਟੀ। ਪੂਸਾ ਦੀ ਤਾਂ ਹੋਰ ਵੀ ਹੈ, ਜਿਹੜੀ ਪੂਸਾ ਬਾਸਮਤੀ ਹੈ, ਅਠਾਰਾਂ ਪਚਾਸੀ ਆ, ਦੂਜੇ ਆ, ਉਹ ਵੀ ਇੱਕ ਸੌ ਚਾਲੀ ਚਾਲੀ ਦਾ ਲੈਂਦੀ ਹੈ।
ਪਰ ਉਹ ਤਾਂ ਕਹਿੰਦੇ ਅਸੀਂ ਪੂਸਾ ਬੰਦ ਕਰਕੇ ਪਾਣੀ ਨੂੰ ਬਚਾਉਣਾ।
ਨਹੀਂ, ਪਾਣੀ ਨੂੰ ਬਚਾਉਣ ਜੇ ਬਾਸਮਤੀ ਦਾ ਉਹ ਵੀ ਇੰਨੇ ਇੰਨੇ ਟਾਈਮ ਤੋਂ ਲੈਂਦੀ ਹੈ।
ਹੂੰ
ਹੋਰ ਵੀ ਝੋਨੇ ਕਈ ਇੰਨੇ ਟਾਈਮ ਲੈਂਦੇ।
ਹੂੰ।
ਜਿਹੜੇ ਘੱਟ ਟਾਈਮ ਵਾਲੇ ਝੋਨੇ ਆ, ਉਹਨਾਂ ਦਾ ਨਿਕਾਸ ਬਹੁਤ ਥੋੜਾ।
ਹੂੰ
ਜਿਹੜੇ ਘੱਟ ਟਾਈਮ ਵਾਲੇ ਝੋਨੇ ਨਾ, ਉਹ ਨਿਕਲਦੇ ਬਹੁਤ ਘੱਟ ਹੈ।
ਹੂੰ।
ਇਹਦਾ ਇੱਕ ਸੌ ਗਿਆਰਾਂ ਹੈਗਾ, ਉਹ ਛੱਬੀ ਕੁ ਕੁਇੰਟਲ ਨਿਕਲਦਾ, ਤੇ ਪੂਸਾ ਚਾਲੀ ਕੁਇੰਟਲ ਤੱਕ ਚਲੇ ਜਾਂਦਾ।
ਹੂੰ ਹੂੰ ਹੂੰ
ਇੱਕ ਦੂਜੇ ਨਾਲ ਫਿਰ ਕੀ ਮੁਕਾਬਲਾ? ਇੰਨੀਆਂ ਮਹਿੰਗੀਆਂ ਮਾਮਲੇ ਤੇ ਲੈ ਕੇ ਪ- ਪੈਲੀਆਂ, ਪੂਸੇ ਬਿਨਾਂ ਵਾਰਾ ਨਹੀਂ ਖਾਂਦੇ।
ਹੂੰ ਹੂੰ
ਜ਼ਿਆਦਾ ਫਿਰ ਟੋਟਲ ਝੋਨਾ ਹੀ ਖਤਮ ਕਰ ਦਿਓ ਤੇ ਨਵੀਆਂ ਬ੍ਰੈਡ ਹੋਰ ਜਿਹੜੀਆਂ ਹੈਗੀਆਂ ਉਹ ਫਸਲਾਂ ਲੈ ਕੇ ਆਓ, ਉਹਨਾਂ ਦੀ ਐਮਐਸਪੀ ਦਿਓ, ਖਰੀਦ ਗਰੰਟੀ ਕਰੇ।
ਹੂੰ। ਹੂੰ
ਮੂੰਗੀ ਦੀ ਮੂੰਗੀ ਦੀ ਖਰੀਦ ਗਰੰਟੀ ਨਹੀਂ ਕਰਦੇ, ਮੂੰਗੀ ਦੀ ਨਹੀਂ ਕਰਦੇ, ਹੋਰ ਫਸਲਾਂ ਦੀ ਨਹੀਂ ਕਰਦੇ, ਸੂਰਜਮੁਖੀ ਦੀ ਨਹੀਂ ਕਰਦੇ,
ਹੂੰ ਹੂੰ। ਹੂੰ
ਪਿਪਲਾਮੈਂਟ ਲੱਗਦਾ ਉਹਦੀ ਨਹੀਂ ਕਰਦੇ, ਮੱਕੀ ਦੀ ਨਹੀਂ ਕਰਦੇ। ਆ ਦੁਆਬੇ ਦੇ ਵਿੱਚ ਬਹੁਤ ਮੱਕੀ ਆ, ਮਾਲਵੇ 'ਚ ਵੀ ਬਹੁਤ ਮੱਕੀ ਲੱਗੀ ਵੀ ਆ, ਉਹ ਪਤਾ ਨਹੀਂ ਕਿਵੇਂ ਅੱਠ ਅੱਠ ਨੌ ਨੌ ਸੌ ਨੂੰ ਮਿਲ- ਵਿਕਣੀ ਹੈ। ਮਤਲਬ ਇਹ ਬੁਰਾ ਹਾਲ ਆ। ਇਹਦੇ 'ਚ ਅਸਲ ਹੈਗਾ ਸਰਕਾਰ ਉਹ ਚਾਹੀਦੀ ਹੈ ਕਿਸਾਨਾਂ ਨੂੰ ਜਿਹੜੀ ਫਸਲਾਂ ਦੀ ਖਰੀਦ ਗਰੰਟੀ ਕਰੇ।
ਤੁਹਾਡੇ ਮੁਤਾਬਕ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਦੇ ਲਈ ਕਿਹੜਾ ਬਦਲਨਮਾ ਮਾਡਲ ਆ ਜਿਹੜਾ ਉਹ ਸਰਕਾਰ ਪੇਸ਼ ਕਰੇ ਜਾਂ ਤੁਹਾਡੇ ਵੱਲੋਂ
ਨਹੀਂ, ਬਦਲਵਾਂ ਮਾਡਲ ਇਹੀ ਹੈ ਵੀ ਅਹ, ਹਾਲਾਤ ਦੇ ਮੁਤਾਬਕ ਫਸਲਾਂ ਬਜਾਈਆਂ ਜਾਣ, ਵੀ ਜਿਉ ਜੀ ਏਰੀਆ ਹੋਏ ਜੀ।
ਹਾਂ
ਝੋਨਾ ਸਾਡੀ ਫਸਲ ਨਹੀਂ ਸੀ ਪੰਜਾਬ, ਝੋਨੇ ਨੇ ਪਾਣੀ ਸਾਹ ਸਿੱਟਿਆ।
ਹਾਂ ਹਾਂ
ਅਸੀਂ ਕਦੋਂ ਚਾਹੁੰਦੇ ਹਾਂ ਪੰਜਾਬ ਦੇ ਕਿਸਾਨ ਝੋਨਾ?
ਹਾਂ।
ਸਾਨੂੰ ਨਰਮੇ ਦੇ ਐਮਐਸਪੀ ਦੇ ਦੇਣ, ਕਮਾਦ ਤੇ ਐਮਐਸਪੀ ਦੇ ਦੇਣ, ਹਰ ਗੱਲ ਦੇ ਮਿੱਲਾਂ ਦਾ ਅੱਜ ਦੇ ਜਿਹੜੀਆਂ ਗੰਨਾ ਮਿੱਲਾਂ ਹੈ, ਉਹਨਾਂ ਦੇ ਪੈਸੇ ਖੜੇ ਆ, ਸਾਲ ਸਾਲ ਦੋ ਦੋ ਸਾਲ ਪੈਸੇ ਨਹੀਂ ਦਿੰਦੀਆਂ ਮਿੱਲਾਂ।
ਹਾਂ ਹੂੰ ਕਈ ਬਹੁਤ ਸਾਰੇ ਤਾਂ ਬੰਦ ਵੀ ਕਰ
ਉਹਨੇ ਬਹੁਤ ਬਹੁਤ ਸਾਰੀਆਂ ਮਿੱਲਾਂ ਬੰਦ ਕਰ ਦਿੱਤੀਆਂ। ਇਸ ਵਾਸਤੇ ਇਹਦਾ ਹੱਲ ਇਹ ਆ, ਇਲਾਕੇ ਦੇ ਮੁਤਾਬਕ ਫਸਲਾਂ ਲਾਈਆਂ ਜਾਣ।
ਹਾਂ
ਟਿੱਬਿਆਂ 'ਚ ਝੋਨਾ ਲਵਾਤਾ ਇਹਨਾਂ ਨੇ।
ਹਾਂ
ਟਿੱਬਿਆਂ 'ਚ ਮ- ਜਿਵੇਂ ਬਠਿੰਡਾ ਜ਼ਿਲ੍ਹਾ ਹੈ, ਰੇਤਲਾ ਜ਼ਿਲ੍ਹਾ ਸੀ, ਅੱਜ ਸਾਰਾ ਜ਼ਿਲ੍ਹਾ ਅਹ,
ਕਣਕ ਝੋਨੇ ਤੇ ਨਿਰਭਰ
ਨਹੀਂ, ਅਜੇ ਆ ਗਿਆ, ਝੋਨੇ ਦੇ ਅੰਦਰ ਆ ਗਿਆ ਉਹ।
ਹੂੰ
ਤੇ ਇਹ ਤਾਂ ਸਰਕਾਰਾਂ ਨੇ ਕਰਨਾ।
ਹੂੰ
ਤੇ ਲੋਕ ਵਾਰ-ਵਾਰ ਉਹ ਤਾਂ ਬੀਜਦੇ ਆ, ਉਹਨਾਂ ਦੀ ਖਰੀਦ ਗਰੰਟੀ ਹੈ।
ਹੂੰ ਕਣਕ ਵਿਕ ਜਾਂਦੀ।
ਝੋਨਾ ਵਿਕ ਜਾਂਦਾ, ਕਣਕ ਵਿਕ ਜਾਂਦੀ। ਨਹੀਂ ਤਾਂ ਹੁਣ ਕਣਕ ਇੱਕ ਘਾਟੇ ਦਾ ਸੌਦਾ।
ਹੂੰ ਹੂੰ
ਜਿਹੜੀ ਕਣਕ ਹੈ, ਇਹ ਬਾਰਾਂ ਨਹੀਂ ਜਾਂਦੀ ਸਾਨੂੰ ਹੁਣ ਜਿਹੜੇ ਇਹ ਬਾਈ ਤੇਈ ਸੌ ਨੂੰ।
ਅੱਛਾ।
ਇਹਦਾ ਘੱਟੋ ਘੱਟ ਪੈਂਤੀ ਸੌ ਚਾਰ ਹਜ਼ਾਰ ਰੇਟ ਹੋਣਾ ਚਾਹੀਦਾ।
ਹੂੰ
ਇਹਦੀ ਐਮਐਸਪੀ ਵੀ ਚਾਰ ਹਜ਼ਾਰ ਹੋਣੀ ਚਾਹੀਦੀ ਹੈ।
ਹਾਂ।
ਇਹਦੀ ਵਰਲਡ ਮਾਰਕੀਟ ਚ ਪੈਂਤੀ ਛੱਤੀ ਸੌ ਦੀ ਹੈ।
ਹੂੰ
ਜੇ ਅੱਜ ਖੋਲ ਦੇਣ ਬਾਹਰ ਨੂੰ, ਇੱਥੇ ਸਾਰੇ ਵਪਾਰੀ ਚੱਕ ਕੇ ਲੈ ਜੂਗੇ।
ਹੂੰ ਹੂੰ
ਇਹ ਤਾਂ ਜਾਣ ਕੇ ਜਨਤਾ ਨੂੰ ਦੇਣ ਵਾਸਤੇ ਕਣਕ ਸਸਤੀ ਤੇ ਕੰਟਰੋਲ ਕਰਕੇ ਖਰੀਦ ਲੈਂਦੇ ਆ, ਕਿਸਾਨਾਂ ਨੂੰ ਮਾਰਨ ਦਾ ਇਰਾਦਾ ਇਹਨਾਂ ਦਾ।
ਹੂੰ। ਤੁਸੀਂ ਕਿਹਾ ਕਿ ਪ- ਪਾਣੀ ਹੈ ਜਿਹੜਾ ਉਹ ਕਿਸਾਨ ਦੇ ਖੇਤ ਤੱਕ ਹੈ ਜਿਹੜਾ ਉਹ ਨਹਿਰੀ ਪਾਣੀ ਜਾਣਾ ਚਾਹੀਦਾ।
ਹਾਂ ਹਾਂ, ਮੈਂ ਇਹ ਇਸ ਗੱਲ ਦਾ ਪੱਕਾ ਹੈ।
ਹਾਂ।
ਮੋਟਰਾਂ ਦਾ ਪਾਣੀ ਘੱਟ ਆ, ਦੋ ਮਹੀਨੇ ਮੋਟਰਾਂ ਪਾਣਾ ਬੰਦ ਕਰ ਦੇਣ।
ਹੂੰ
ਉਹ ਸਾਨੂੰ ਨਹਿਰੀ ਪਾਣੀ ਆਮ ਦੇਣ, ਸਾਡਾ ਨਹਿਰੀ ਪਾਣੀ ਸਰ ਜਿੰਨਾ ਚਿਰ ਝੋਨਾ ਨਹੀਂ ਲੱਗਦਾ।
ਹੂੰ
ਵੀ ਨਰਮਾ ਹੋ ਸਕਦਾ ਇਹਦੇ ਨਾਲ, ਪੱਠੇ ਹੋ ਸਕਦੇ ਆ, ਸਬਜ਼ੀਆਂ ਹੋ ਸਕਦੀਆਂ ਨਹਿਰੀ ਪਾਣੀ ਨਾਲ।
ਹਾਂ। ਹਾਂ।
ਪਰ ਨਹਿਰੀ ਪਾਣੀ ਤਾਂ ਦਿੱਤੇ ਨੂੰ ਅੱਠ ਮਹੀਨੇ ਹੋ ਗਏ।
ਹੂੰ ਪਰ ਸਰਕਾਰ ਨੇ ਕਹਿੰਦੀ ਟਾਈਲਾਂ ਤੱਕ ਪਾਣੀ ਪਹੁੰਚਾ ਦਾਂਗੇ।
ਕਿੱਥੇ ਹੈ? ਉਹ ਜਾ ਕੇ ਤਾਂ ਦੇਖੋ।
ਹੂੰ
ਕਿੰਨੇ ਬਣਾਏ ਦੱਸਣ ਤਾਂ ਵੇਰਵਾ ਦੇ ਦੇਣ ਵੀ ਕਿੰਨੇ ਇਹਨਾਂ ਨੇ ਸੋਏ ਕੱਸੀਆਂ ਬਣਾਏ ਆ।
ਹੂੰ
ਟੇਲਾਂ ਤੱਕ ਪਾਣੀ ਪਹੁੰਚ ਜਾ ਜਾ ਕੇ ਆ ਜਾ, ਆ ਜਾ ਭਗਵੰਤ ਮਾਨ ਮੇਰੇ ਨਾਲ ਜਾ ਵੜੇ।
ਹੂੰ ਹੂੰ ਹੂੰ
ਜਿੱਥੇ ਚੱਲਣਾ ਹੈ। ਸਾਡੇ ਮੇਰੇ ਜਿਹੜੇ ਜਿਹੜੇ ਸੂਏ ਦਾ ਮੈਨੂੰ ਪਾਣੀ ਲੱਗਦਾ, ਉੱਥੇ ਨੌਂ ਮਹੀਨੇ ਹੋ ਗਏ ਪਾਣੀ ਆਏ ਨੂੰ।
ਹੂੰ ਹੂੰ
ਨੌਂ ਮਹੀਨੇ ਦਾ ਸੁੱਕਾ ਹੈ। ਹੁਣ ਅਸੀਂ ਪਾਣੀ ਪੁੱਛਿਆ ਤੇ ਕਹਿੰਦੇ ਨਰੇਗਾ ਲੱਗੀ ਵੀ ਆ ਉੱਥੇ ਤਾਂ।
ਬਸ।
ਹੁਣ ਦੋ ਮਹੀਨੇ ਜਾਣ ਕੇ ਨਰੇਗਾ ਲਾ ਛੱਡਣੀ ਹੈ, ਤੁਹਾਨੂੰ ਪਾਣੀ ਨਹੀਂ ਦੇਣਾ।
ਹੂੰ
ਵੀ ਅਸੀਂ ਕਰਦੇ ਆ, ਸਾਫ਼ ਕਰਦੇ ਆ।
ਹੂੰ।
ਇਸ ਵਾਸਤੇ ਇਹ ਪਾਣੀ ਦੇ ਹੀ ਨਹੀਂ ਸਕਦੇ। ਪਾਣੀ ਇਹਨਾਂ ਤੋਂ ਜ਼ੋਰ ਨਾਲ ਲੈ ਜਾਂਦੇ ਆ ਲੋਕ। ਬਾਹਰਲੀਆਂ ਨਹਿਰਾਂ ਫੁੱਲ ਵਗਦੀਆਂ, ਸਾਡੀਆਂ ਨਹਿਰਾਂ ਬੰਦ ਕੀਤੀਆਂ।
ਹਾਂ। ਹੂੰ ਉਹ ਤਾਂ ਕਹਿੰਦੇ ਸੀ ਵੀ ਮੈਂ
ਸਾਡੇ ਨਹਿਰਾਂ ਦੇ ਸਾਈਜ਼ ਵੱਡੇ ਕਰਨ ਵਾਲੇ ਆ, ਸਾਡੇ ਮੋਘਿਆਂ ਦੇ ਸਾਈਜ਼ ਵੱਡੇ ਕਰਨ ਵਾਲੇ ਆ, ਤਾਂ ਟੇਲਾਂ ਤੱਕ ਪਾਣੀ ਜਾਊ।
ਹੂੰ। ਹੂੰ ਹੂੰ।
ਟੇਲਾਂ ਤੱਕ ਤਾਂ ਜੇ ਉਹ ਛੱਡ ਦੇਣ, ਉਹ ਵੀ ਨਹੀਂ ਜਾਂਦਾ।
ਹੂੰ
ਪਾਣੀ ਟੇਲਾਂ ਤੱਕ ਤਾਂ ਪਾਣੀ ਕਦੇ ਜਾਂਦਾ ਹੀ ਨਹੀਂ ਇੱਥੇ।
ਅੱਛਾ, ਮੈਂ ਇਕੱਲੇ ਦਾਅਵੇ ਹੀ ਆ।
ਇਹ ਤਾਂ ਐਵੇਂ ਕਾਗਜ਼ੀ ਗੱਲਾਂ ਹੈ, ਇਹ ਕਾਗਜ਼ੀ ਗੱਲਾਂ ਬਣ।
ਬਹੁਤ ਬਹੁਤ ਧੰਨਵਾਦ।
ਚੰਗਾ ਜੀ।